ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਇਹ ਸਾਡੇ ਕਿੰਨੂ ਲੱਗੇ ਹੋਏ ਨੇ ਜੀ। ਪਹਿਲਾਂ ਤੁਹਾਨੂੰ ਦਿਖਾਏ ਸੀ ਇਹ ਕਿੰਨੂ, ਜਦੋਂ ਸ਼ੁਰੂਆਤ 'ਚ ਲੱਗੇ ਸੀ, ਛੋਟੇ ਛੋਟੇ ਸੀ ਔਰ ਹਰੇ ਸੀ, ਅਤੇ ਹੁਣ ਇਹ ਪੱਕ ਚੁੱਕੇ ਨੇ। ਅਤੇ ਕਿੰਨੂਆਂ ਦੀ ਕਿੰਨੂਆਂ ਦਾ ਇਹ ਬੂਟਾ ਬੂਟਾ ਹੈ, ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਹੀ ਲਾਇਆ ਹੋਇਆ। ਔਰ ਹੁਣ ਤੁਹਾਨੂੰ ਦਿਖਾਵਾਂਗੇ, ਛੋਟਾ ਜਿਹਾ ਅਨਾਰ ਦਾ ਬੂਟਾ ਹੈ, ਉਹਦੇ ਉੱਤੇ ਅਨਾਰ ਲੱਗੇ ਹੋਏ ਸੀ ਅਤੇ ਦੋ ਤੋੜੇ ਆ ਮੈਂ, ਉਹ ਵੀ ਤੁਸੀਂ ਦੇਖਣਾ। ਇਹ ਬਹੁਤ ਵਧੀਆ ਅਨਾਰ ਨੇ, ਬੀ ਘੱਟ ਨੇ ਇਹਨਾਂ ਵਿੱਚ, ਬਿਲਕੁਲ ਰਸ ਜ਼ਿਆਦਾ ਹੈ। ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਵਧੀਆ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। ਔਰ ਜੋ ਮੇਰੇ ਚੈਨਲ 'ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਅੰਦਰ। ਧੰਨਵਾਦ ਜੀ।